ਮੇਰਾ ਨਾਮ ਪੂਨਮ ਹੈ। ਅਸੀਂ ਸਵੇਰ ਦੁਸ਼ਹਿਰੇ ਦਾ 9:30 ਵਜੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ, ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ। 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, "ਮੰਮਾ, ਮੈਨੂੰ ਪੈਸੇ ਦੇ ਦਿਓ।" ਮੈਨੇ ਕਿਹਾ, "ਬੇਟੇ, ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ।" ਇਹਨੇ ਪੈਸੇ ਲੈ ਲਏ। ਕਹਿੰਦਾ, "ਮੰਮਾ, ਮੁਝੇ 100 ਰੁਪੀਸ ਚਾਹੀਏ।" ਮੈਨੇ ਇਹਨੂੰ ਕਿਹਾ, "ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ।" ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, "ਬੇਟੇ, ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ।" ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼, ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਅਸੀਂ ਦੁਸ਼ਹਿਰੇ ਦਾ ਮੱਥਾ ਟੇਕਿਆ ਸੀਗਾ, ਉਹਦੇ ਵਿੱਚੋਂ ਇੱਕ ਸੇਬ ਉੱਥੇ ਗਿਰਿਆ ਪਿਆ ਸੀਗਾ। ਸਰ, ਸਾਡਾ 40 ਤੋਲੇ ਸੋਨਾ ਸੀਗਾ, ਕੈਸ਼ ਸੀਗਾ ਅਤੇ 20 ਕੁ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ, ਉਹਨਾਂ ਦਾ ਕੈਸ਼ ਸੀਗਾ।
ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ।
ਮੇਰਾ ਨਾਮ ਹਰਿੰਦਰ ਕੁਮਾਰ ਆ। ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ੋਪ ਆ। ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰੇ, ਉਹਨਾਂ ਦਾ ਰਿੰਗ ਟੈਲੀਫੋਨ ਆਇਆ ਵੀ ਘਰੇ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ? ਚੋਰੀ ਕਿੰਨੀ ਕੁ ਹੈਗੀ? ਕੀ ਕੁਛ ਲੈ ਕੇ ਗਏ ਆ?
ਤਕਰੀਬਨ 50-60 ਤੋਲੇ ਸੋਨਾ ਗਾ ਜੀ ਅਤੇ 40-50 ਹਜ਼ਾਰ ਰੁਪਇਆ ਕੈਸ਼ ਆ।
ਸਰ, ਘਰੇ ਕੋਈ ਹੈ ਨਹੀਂ ਸੀ ਜਦੋਂ ਚੋਰੀ ਹੋਈ ਹੈ?
ਘਰੇ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ। ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ। ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸਿਸ ਦਾ ਸੀਗਾ, ਪੁਰਾਣਾ ਸਿਉਣਾ ਸੀਗਾ ਘਰੇ ਜੋ ਵੀ ਹੈ।
ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਆ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੁਟੇਜ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਟਰੇਸ ਕਰਾਂਗੇ।